ਆਪਣਾ ਟੀਚਰ।
ਆ ਤੈਨੂੰ ਦੱਸਿਆ ਮੈਂ ਐਤਵਾਰ ਨੂੰ ਖਿਲਾਰਾਂਗੇ।
ਕੱਲ ਨੂੰ ਹੋਈ।
ਲਓ ਜੀ ਮਿੱਤਰੋ, ਅੱਜ ਪਾਉਂਦੇ ਸੀਗੇ ਰੇਹ, ਯਾਨੀ ਕਿ ਗੋਬਰ ਛਿੱਟ, ਸੌਰੀ ਬਫੈਲੋ ਛਿੱਟ, ਤੇ ਆਹ ਸੰਦ ਸੰਦੇੜੇ ਧੋਣ ਵਾਲੇ ਹੋ ਗਏ ਤੇ ਹੁਣ ਚੱਲੇ ਆ ਘਰਾਂ ਨੂੰ। ਉਧਰਲੇ ਕੋਠੇ ਕੋਲੇ ਉੱਤੇ ਆਪਾਂ ਹੁਣ ਸੰਦ ਸੰਦੇੜਾ ਜਿਹੜਾ ਆਪਣਾ ਵਾਸ਼ ਕਰਾਂਗੇ, ਸਾਫ਼ ਕਰਾਂਗੇ। ਅੱਜ ਸਾਰਾ ਦਿਨ ਲੱਗ ਗਿਆ ਆਪਣਾ ਗੋਬਰ ਛਿੱਟ ਤੇ, ਬਫੈਲੋ ਛਿੱਟ ਤੇ, ਸੌਰੀ ਗੋਬਰ ਛਿੱਟ ਹੋ ਜਾਂਦੀ ਹੈ ਵਾਰ ਵਾਰ।
ਚਾਹ ਪੀ ਸੀ ਥੋੜੀ ਕੋਈ।
ਇਹਨੇ ਲਵਾਈਆਂ ਕਹਿੰਦੇ ਲੈ ਕੇ ਕਹਿੰਦੇ ਆ ਬਾਈ ਨੇ ਆਖੀ ਆ ਟਰਾਲੀ ਇੱਕ ਚੱਕ ਕੇ ਪਾ ਲਓ ਜਿਹੜੀ ਕਰਦੀ ਆ।
ਗੱਲ ਹੈ ਕਦੇ ਆਪਣਾ ਜੋ ਮਰਜ਼ੀ ਆ ਸਭ ਤੋਂ ਫਿਰ ਮੈਂ ਨਹੀਂ ਕਹਿੰਦਾ ਬੋਲ। ਇਹ ਵੀ ਉਹਨੂੰ ਕਿਹਾ ਮਹਿੰਗੀ ਕਰਾਈ। ਉਧਰੋਂ ਉਹ ਪਰਲੇ ਫਿਰ ਉਧਰ ਪਿਆ। ਉਹ ਕਹਿੰਦਾ ਵੀ ਜਿਹੜਾ ਮੇਰੇ ਪਹਿਲਾਂ ਆ ਗਿਆ ਤਾਂ ਸਮਝਣਾ ਵੀ ਜੁੜ ਗਿਆ, ਕੋਈ ਗੱਲ ਸਿੱਧਾ ਹੋ ਗਿਆ ਪਤਾ ਵੀ ਆ ਗਿਆ।
ਲਾਈਵ ਹੈ, ਲਾਈਵ ਲਾਈਵ।
YouTube ਤੇ,
ਕੀ ਪੜਾਈ ਕਰਦਾ ਸੀ ਮੈਂ ਸੱਚੀ
ਫੇਸਬੁੱਕ ਤੇ ਕਰਾਂਗੇ ਬਾਅਦ ਚ।
ਮੈਂ ਜੁੜ ਗਿਆ ਨਹੀਂ ਜੁੜ ਗਿਆ।
ਚਾਹੀਦਾ ਤਾਂ ਆ ਗਿਆ ਤੁਰੰਤ ਨਿਕਲ ਆਇਆ।
ਉਹ ਜਦੋਂ ਹਟੇ ਨਹੀਂ ਭੈਣ ਦਾ ਹੈ। ਹਾਂ, ਜਦੋਂ ਹਟੇ ਨਹੀਂ ਮੈਂ ਮੈਂ ਜਦੋਂ ਨਹੀਂ ਗੱਲ ਕਰੀ।
ਜੀ ਆਇਆਂ ਨੂੰ ਹੋ ਗਿਆ ਜੀ welcome, ਧੰਨਵਾਦ ਤੁਹਾਡਾ ਸਾਡੇ ਲਾਈਵ ਤੇ ਆਉਣ ਲਈ। ਤੇ ਇਸ ਟਾਈਮ ਆਪਾਂ
ਬਾਅਦ ਠੀਕ ਹੈ ਫਿਰ ਮੈਂ
ਖਾਦ ਪਾ ਕੇ ਆਏ ਆ ਗੋਬਰ ਦੀ, ਜਿਹਦੀ ਬਫੈਲੋ ਛਿੱਟ ਕਹਿ ਦਿੰਦੇ ਆ, ਖੇਤਾਂ 'ਚ ਖਿਲਾਰ ਚੁੱਕੇ ਆ ਤੇ ਚੱਲੇ ਆ ਹੁਣ ਸੰਦ ਸੰਦੇੜਾ ਧੋਣ।
ਮੈਂ ਸਾਰਾ ਯਾਰ ਵਧੀਆ ਸਾਫ ਸਾਫ ਸੁਥਰਾ ਕਰਕੇ ਵੀ ਦੇਖੋ।
ਇੱਧਰ ਮੱਕੀ ਬੀਜੀ ਪਈ ਹੈ ਜੀ ਤੇ ਇੱਧਰ ਕੱਢੀ ਵੀ ਆ ਮੂਲੀ, ਤੇ ਅਸੀਂ ਪਾ ਕੇ ਆਏ ਆ ਰੂੜੀ ਦੀ ਖਾਦ। ਤੇ ਹੁਣ ਚੱਲ ਕੇ ਜੀਰੀ ਨੂੰ ਪਾਣੀ ਲਾਉਣਾ, ਪਨੀਰੀ ਨੂੰ। ਕੱਲ ਪਨੀਰੀ ਬੀਜ ਗਏ ਸੀਗੇ ਪ੍ਰੀਮੋ ਇੱਕ ਸੌ ਦਸ।
ਅੱਜ ਪਾ ਕੇ ਆਏ ਜੀ ਆਪਾਂ ਬਫੈਲੋ ਸ਼ਿੱਟ ਖੇਤਾਂ ਦੇ ਵਿੱਚ। ਬਫੈਲੋ ਸ਼ਿੱਟ ਦੇ ਬਹੁਤ ਲਾਭਦਾਇਕ ਫਾਇਦੇ ਨੇ। ਤੇ ਆਹ ਸੰਦ ਸੰਦੇੜਾ ਜਿਹੜਾ ਹੁਣ ਆਪਾਂ ਧੋਣਾ ਇਹ, ਹੁਣ ਚੱਲਦੇ ਆ ਖੇਤ ਜਿੱਥੇ ਪਾਣੀ ਦੀ ਸੁਵਿਧਾ ਹੈ ਤੇ ਸਾਰਾ ਸੰਦ ਸੰਦੇੜਾ ਆਪਾਂ ਧੋਵਾਂਗੇ, ਕਹੀਆਂ, ਟਰਾਲੀ, ਤੇ ਨਾਲ ਨਾਲ ਲਾਵਾਂਗੇ ਪਨੀਰੀ ਨੂੰ ਪਾਣੀ। ਝੋਨੇ ਦੀ ਪਨੀਰੀ ਕੱਲ੍ਹ ਲਾਤੀ ਆਪਾਂ, ਉਹਨੂੰ ਪਾਣੀ ਦੇਣਾ ਤੇ ਤੋਤਾ ਉਡਾਉਣਾ ਉਹ 'ਚ ਤੋਤਾ। ਸ਼ਾਮ ਦੇ ਟਾਈਮ ਤੇ ਤੋਤਾ ਬਹੁਤ ਪੈਂਦਾ ਹੈ। ਕਿਸਾਨ ਭਰਾਵੋ, ਜੇਕਰ ਤੁਸੀਂ ਵੀ ਆਪਣੇ ਖੇਤ ਵਿੱਚ ਇਸ ਟਾਈਮ ਰੂੜੀ ਦੀ ਖਾਦ ਪਾ ਰਹੇ ਹੋ ਤਾਂ ਧਿਆਨ ਰਹੇ, ਸ਼ਾਮ ਦੇ ਟਾਈਮ ਰੂੜੀ ਨੂੰ ਖੁੱਲ੍ਹਾ ਛੱਡ ਦਿੱਤਾ ਜਾਵੇ ਤੇ ਦੋ ਦਿਨਾਂ ਬਾਅਦ ਖਿਲਾਰਿਆ ਜਾਵੇ। ਉਹਦੇ ਨਾਲ ਜਿਹੜੇ ਰੂੜੀ ਦੀ ਗਰਮਾਇਸ਼ ਹੁੰਦੀ ਹੈ ਉਹ ਨਿਕਲ ਜਾਂਦੀ ਹੈ ਤੇ ਵਾਹਣ ਠੰਡਾ ਰਹਿੰਦਾ ਹੈ। ਇੱਧਰ ਮੂੰਗੀ ਬੀਜੀ ਪਈ ਆ ਜ਼ੀਰੋ ਡਰਿੱਲ ਦੀ, ਬਹੁਤ ਸੋਹਣੀ ਉੱਗਰੀ ਹੈ ਗਿੱਲ ਦੀ। ਉੱਧਰ ਵੀ ਚੱਲੀ ਜਾਂਦੀ ਹੈ ਬਲੌਗਿੰਗ। ਲਓ ਜੀ, ਇੱਧਰ ਵੀ ਲਾ ਦਿੱਤੀ ਪਨੀਰੀ ਚੋਬਰਾਂ ਨੇ। ਥੱਕ ਗਿਆ ਬੰਦਾ, ਸੁਸਤ ਹੈ।
ਇਹ ਨਵੇਂ ਕੈਂਪਰ ਦੇ ਤੇ ਆਪਾਂ ਨੂੰ ਲਿਮਕਾ ਵਾਲਿਆਂ ਨੇ ਅੱਜ।
ਲਿਮਕਾ ਕੰਪਨੀ ਲਾਂਚ ਕਰਿਆ ਕੈਂਪਰ ਇਹ।
ਦੋਵੇਂ ਕੈਂਪਰ ਲਿਮਕਾ ਕੰਪਨੀ ਦੇ ਕਰਤੇ। ਉਹ ਟਰਾਲੀ ਧੋਤੀ ਮੁੰਡੇ ਨੇ ਤੇ ਆਹ ਧੋਣੀ ਆ, ਬਲ ਕੱਢਣ ਵਾਲੀ ਹੈ ਨਾ ਓਏ। ਓ ਬੱਲੇ,
ਇਹਨੂੰ ਪਾਣੀ ਪੈ ਗਿਆ ਨਾ ਜੀ।
ਪਾਣੀ ਦਾ ਬਥੇਰਾ ਲੱਗੇ ਪਏ ਚੂਹੇ, ਵਧੀਆ ਕੱਦੂ ਲੱਗੇ ਪਏ ਇਹਨੂੰ। ਬਣਾਤੀ ਗੱਲ ਆਈ, ਕੱਢਤੀ ਕੜੇਲਾ। ਪਾਣੀ ਹੋਰ ਮਾਰਨ ਵਾਲਾ ਡਾਲਾ ਖੋਲ ਕੇ ਯਾਰ।
ਐ ਕਰ ਲਾ ਓਏ।
ਹੈਂ ਚੋਈ, ਪਾਣੀ ਹੋਰ ਮਾਰਨਾ ਥੋੜਾ ਜਿਹਾ।
ਉਹਦਾ ਕਹਿੰਦਾ ਬੱਟ ਮਾਰਦੀ ਆਪਣੇ ਕਰਾ ਪਾਈ ਨਹੀਂ ਕਹਿੰਦਾ ਮੈਂ
ਉਹਨੂੰ ਕੀ ਆਖਣਾ ਯਾਰ।
ਗੁਰਪ੍ਰੀਤ ਓਏ, ਐ ਲੈ ਕੇ ਤੇ ਖਾਲੀ ਤੇ ਪੈਕ ਕਰ ਦੇ।
ਹੋਰ ਤੇ ਇੱਧਰ ਮੱਕੀ ਜਿਹੜੀ ਆਪਾਂ ਹੱਥੀਂ ਬੀਜੀ ਦੀ ਹਲੀਰੀ ਨਾਲ, ਉਹ ਵੀ ਉੱਗ ਰਹੀ ਹੈ ਬਹੁਤ ਵਧੀਆ। ਤੋਤੇ ਡਾ ਦੇ ਤੋਤੇ, ਇੱਥੇ ਮੰਜੇ ਡਾ ਕੇ ਪੈ ਗਿਆ।
ਹਾਂ
ਓਏ ਅੱਛਾ, ਉਹ ਤੋਤਾ ਬੈਠਾ ਜੀਰੀ ਚ, ਪਨੀਰੀ ਚ।
ਹਾਂ,
ਹੈਂ ਹੈਂ
ਬਾਹਰ ਬੈਠਾ ਸੀ।
ਤੋਤਾ ਫੱਕ ਚ ਬਾਹਲਾ ਸੀਗਾ।
ਤੇ ਅੱਛਾ, ਹਰਾ ਲੈ ਕੇ ਬਾਜਾ ਤੇ ਕਹੇ ਦਾ ਆਟਾ ਉਟਾ ਕੱਢ ਲਈ ਜਾ ਕੇ, ਹਰਾ ਵੱਢ ਲਾ ਦੇ ਆਟਾ।
ਹੂੰ ਤੇ ਇਹ ਆ ਜਾਮ ਨੂੰ
ਉੱਥੇ ਲੈ ਜੀ, ਵਿੱਚ ਹੀ ਲੱਦ ਲਾਂਗੇ।
ਉੱਥੇ ਲੈ ਜਾ ਵੱਡੇ ਟਰੈਕਟਰ।
ਤੇਰਾ ਵੱਢ ਲੈਣ ਦੇ ਲੈ ਜਾਂਗੇ।
ਧੋ ਦੋ ਮੁੰਡਿਓ ਫਟਾਫਟ, ਚੱਕ ਦਿਓ ਫੱਟੇ। ਬਾਲਟੀ ਹੈ ਨਹੀਂ ਖੇਤ, ਕਿੱਧਰ ਗਈ?
ਘਰੇ ਲੈ, ਘਰੇ ਲੈ ਗਏ
ਕੌਣ?
ਤੇ ਬਾਜੀ ਘਰੇ।
ਇਹ ਚੰਗਾ ਕੰਮ ਆ, ਸੰਤ ਛੱਡ ਦਿਆ ਕਰੋ ਕਹਿ
ਬਾਲਟੀਆਂ ਦੋਨੇ ਬਾਲਟੀਆਂ ਉਹ ਚ ਬਾਕੀਆਂ ਉਹਦੇ ਪੰਪ ਚ।
ਨਾ ਤੌੜਾ ਛੱਡਿਆ ਨਾ ਬਾਲਟੀ।
ਬਾਲਟੀਆਂ ਨਹੀਂ ਬਾਈ ਛੱਡਦੇ, ਘਰੇ ਵਾਧੂ ਬਾਲਟੀਆਂ ਦੀ ਲੋੜ ਆ। ਉਹ ਚਿੱਟੀ ਬਾਲਟੀ ਐਡੀ ਉਹ ਲਿਆਂਦੀ ਸੀ, ਉਹ ਵੀ ਸਾਰੀ ਘਰੇ।
ਉਹ ਤੁਸੀਂ ਲੱਗੇ ਉਹਦੇ ਕਰਕੇ ਚ ਢੋਲ ਚ ਢੋਲ ਢੋਣਾ, ਦੋ ਢੋਲ, ਦੋ ਬਾਲਟੀਆਂ, ਤਿੰਨ ਬਾਲਟੀਆਂ।
ਕੀ ਕਰਕੇ ਲੈ ਕੇ ਗਏ ਉਹ ਚ? ਕਾਹ ਚ? ਉਹ ਤਾਂ ਦੋ ਘਰੋਂ ਲਿਆਂਦੀਆਂ ਹੁਣ।
ਇੱਕ ਬਾਲਟੀ ਇੱਥੇ ਪਈ ਸੀ ਪੱਕੀ ਨੀਲੀ ਜੀ। ਉਹਦੇ ਨਹੀਂ ਪੰਪ ਚ ਘਰੇ ਬਾਗੀਆਂ ਜਿਹੜੇ ਸਾਨੂੰ ਧੋਤੇ ਆ ਤਿੰਨ ਬਾਲਟੀਆਂ।
ਚੱਲ ਕੰਘਾ ਰੱਖੋ ਖਾਲ ਚ ਫਿਰ।
ਡੋਲੀ ਨਾ ਧੋ ਦਾਂਗੇ ਫਿਰ, ਧੋਣੀ ਤੇ ਪਊਗੀ ਤੁਹਾਡੀ।
ਮੰਨ ਜੋ ਮੰਨ ਜੋ
ਤੇ ਹੁਣ ਪਾਣੀ ਵਾਪਰੂ, ਪਾਣੀ ਲਾ ਦਿਓ।
ਲਾਲਾ ਖੋਲ ਕਰਾਂ। ਪਨੀਰੀ ਨੂੰ ਪਾਣੀ ਲਾ ਦੇ ਓਏ ਛੋਰਾ,
ਸੁੱਕੀ ਬੋਕਰ ਮਾਰਦੇ ਆ ਪਹਿਲਾਂ, ਸੁੱਕੀ ਮਾਰਾਂਗੇ ਬੋਕਰ, ਅੱਧੇ ਟਾਈਮ ਤੇ ਧੋਤੀ ਜਾਓ।
ਪਨੀਰੀ ਚ।
ਜਵਾਕ ਕਿਨਾਰੇ ਦੀ ਰੁਕੀ ਆ ਓਏ।
ਮਾਣੀ ਨਹੀਂ ਕਰਿਆ ਜੀ ਕਦੇ ਕਿਹੜਾ। ਉਹ ਪਾਣੀ ਲਾ ਦਿਓ, ਭਾਵੇਂ ਮੋਟਰ ਦਾ ਛੱਡ ਕੇ ਲਾ ਦਿਓ ਹਨਾ, ਲਾਈਟ ਹੈਗੀ ਆ।
ਬਾਹਰ ਕੀ ਕਿਹਦੀ
ਮਾਰੀਆਂ ਪਿੰਡ।
ਮਾੜਾ ਜਿਹਾ ਛੱਡ ਦੇਣਾ। ਨਹੀਂ ਇਹ ਫਿਰ ਮੋਟਰ ਆ ਇਹਦਾ ਵੀ ਚੱਲੂ ਫਿਰ ਸਹੀ।
ਇਹ ਵੀ ਕੱਸੀ
ਛੱਡ ਦੇ ਕੱਸੀ ਦੇ ਇਹ ਮੋਟਰ।
ਆ ਇਹ ਇਹ ਸੁੱਕੀ ਬੰਕਰ ਮਾਰੋ ਯਾਰ।
ਲੈ ਬੌਕਰ ਫੜਾ।
ਲੈ ਛੱਡ ਲਾ ਪਾਣੀ ਰਾਜੂ ਓਏ।
ਆ ਤਾਂ ਰੋਈ ਰਾਜੂ ਇੱਥੇ ਖੜਾ ਹਲ ਮੈਂ ਧਰੀ ਚੱਲ।
ਢੋਲ ਵਰਗਾ ਬੰਦਾ ਆ। ਮੁੰਡੇ ਨੇ ਬਹੁਤ ਕੰਮ ਕੀਤਾ ਜੀ, ਬਹੁਤ ਟਰਾਲੀਆਂ ਲਿਆਇਆ ਇਹ।
ਓਏ ਕਰ ਜਾ, ਕੀ ਕਰਾਂ?
ਟਰਾਲੀ ਤੇ ਖੜਾ ਹੋਰ ਕੀ ਜਾਂਦਾ।
ਬਾਜ ਹੀ ਨਿਕਲਦੀ।
ਉੱਥੇ ਧਰ ਦੇਣਾ ਜੀ।
ਘਰ ਦੇ ਬਣਾ ਕੇ ਏਡੀ ਕੀ ਗੱਲ ਹੈ?
ਹਾਂ
ਤੁਸੀਂ ਬਾਹਲਾ ਕੰਮ ਕਰਿਆ, ਮੈਂ ਘੱਟ ਕਰਿਆ ਨਾ ਵੀ।
ਹਾਂ
ਕਰੋ ਫਿਰ ਜਦੋਂ ਆਪਦਾ ਹੱਥ ਲਿਖ ਪੂਰਾ ਕੰਮ ਤਾਂ ਕਰੋ।
ਆਏ
ਇਹ ਭਰਾ ਕੇ ਲਿਆ ਫੇਰ ਹੀ ਲਾਈਆਂ ਤੁਸੀਂ।
ਹਾਂ,
ਹਾਂ, ਇਹਦਾ ਮੈਂ ਸਿਰ ਕਦੋਂ ਆਖੇ ਗਲਤ ਹੋ ਕੀਤਾ ਯਾਰ, ਅੱਜ ਤਾਂ ਕਿਸੇ ਨਹੀਂ ਗਲਤ ਘੱਟ ਕੀਤਾ ਜਾਂ ਉਹ ਕੀਤਾ।
ਆਈ ਤਾਂ ਅਸੀਂ ਆਖਿਆ ਨਹੀਂ ਕਿ ਉਹਨਾਂ ਨੇ ਘੱਟ ਕੰਮ, ਇਹ ਘੱਟ ਕੰਮ ਕੀਤੇ ਤਾਂ
ਹੈਗੀ ਆ ਬੌਂਕਰ ਓਏ, ਮੌਕੇ ਪਰ ਟੁੱਟੀ ਪਈ ਆ ਭੈਣ ਦੇ ਯਾਰ।
ਉਹ ਕੰਮ ਵਾਲਾ ਬਹੁਤ ਆ।
ਪਸੰਦ ਹੈ ਵੀ ਕੋਈ।
ਉਵੇਂ ਫੜਾ ਦੇ।
ਆਹ ਤਾਂ ਫੜਾ ਆਂਦਾ ਕੰਗਾ ਉੱਥੇ ਓਏ,
ਕਿਹਨੂੰ ਫੜਾਉਂਗਾ?
ਉੱਥੇ ਉਹਨਾਂ ਦੇ ਕੋਠੇ 'ਚ।
ਜਿੰਦਾ ਲੱਗਿਆ।
ਕਿਹਦਾ ਰੂਟ ਗਾ ਇਹ?
ਹਾਂ,
ਹੈ ਹੀ ਨਹੀਂ ਯਾਰ, ਬੌਂਕਰ ਹੀ ਹੈ ਨਹੀਂ ਯਾਰ।
ਸੀਰਾ ਸੀਗੀ ਛੋਟੀ ਜੀ ਯਾਰ।
ਮਾਰੀ ਆਈ ਤਾਂ
ਤੁਸੀਂ ਕੀ ਦੇ ਉਹੀ ਮਾਰ ਦਿੰਦੇ ਆ।
ਇੱਕ ਬੌਂਕਰ ਲਿਆ ਕੇ ਰੱਖੀ ਹੈ ਇੱਥੇ।
ਆ ਪਾਣੀ ਨਾਲ ਲੈਣੀ ਨਹੀਂ ਇਹ।
ਸਾਡਾ ਧਰ ਕੇ ਕਸਾ ਮਾਰ ਲਿਆ।
ਜੇ ਐਂ ਕਰੀਏ ਆਪਾਂ ਆਹ ਟਰਾਲੀ ਉਹਦੇ ਮਗਰ ਪਾ ਕੇ ਤੇ ਲਿਫਟ ਚੱਕ ਲਈ ਉਹਦੇ ਮਗਰ ਲਾ ਕੇ, ਲਿਫਟ ਚੱਕ ਕੇ ਤੇ ਵਿੱਚ ਪਾਣੀ ਮਾਰ ਕੇ ਥੱਲੇ
ਬੌਂਕਰ ਵੱਜ ਮਾੜਾ ਜਿਹਾ ਫੇਰ ਵੀ ਤਾਂ
ਮੌਕਾ ਇੱਥੇ ਸਿੱਟੀ ਦਾ ਸੀ ਮਾੜੀ ਜੀ ਕਿਤੇ ਕੋਈ ਚੀਜ਼ ਕਿਤੇ ਦੱਸ ਉਹਨੇ।
ਇੱਧਰ ਦੇਖੀ ਪਰਲੇ ਪਾਸੇ।
ਭਲੀ ਜੀ ਆ ਯਾਰ ਇਹ।
ਹੈਗੀ ਤੇ ਐਡੀ ਕਾ ਉਹ
ਹਾਂ ਬਈ
ਫੜਾ ਬੌਂਕਰ ਫੜਾ ਕਰਾ।
ਬੰਨ ਲੱਗੀ ਓਏ।
ਹਾਂ ਹਾਂ,
ਜਦੋਂ ਵੀ ਟਰਾਲੀ ਧੋਣੀ ਹੈ ਸੱਜਣੋ, ਇਹ ਬੋਕਰ ਚਾਹੀਦੀ।
ਐਡੀ ਬੌਂਕਰ ਚਾਹੀਦੀ ਹੈ, ਵੱਡੀ ਬੌਂਕਰ ਫਿਰ
ਹਾਂ, ਉਹ ਖਿੱਚਦੇ ਉਹਨਾਂ ਦਾ ਬਾਦਾ ਯਾਰ।
ਧੋ ਲਾਂਗੇ, ਕਰਨਾ ਕੀ ਹੁਣ
ਤੁਸੀਂ ਕਾਹਦੇ ਨਾਲ ਲਵੇੜਦੇ ਪੈਰ?
ਗੋਹੇ ਨਾਲ।
ਵੀਡੀਓ ਚ ਲੈ ਦੇ ਯਾਰ, ਅੱਜ ਤਾਂ ਜੈਕਸਨ ਨੇ ਬਹੁਤ ਕੰਮ ਕੀਤਾ
ਟਾਇਰ ਕਢਾਊਗਾ ਹੁਣ।
ਹੈ।
ਅਹੀ ਪਿਆ ਮਗਰ।
ਦੱਬ ਦਿਓ ਗਿੱਲੀ, ਦੱਬ ਦਿਓ ਗਿੱਲੀ, ਕਰ ਦਿਓ ਟਰਾਲੀ ਗਿੱਲੀ।
ਸਕੂਟਰੀ ਛੱਡ ਲਓ ਉੱਥੋਂ ਨੇੜੋਂ।
ਆਹ ਛੱਡ ਦਵਾਂ ਯਾਰ ਕੱਸੀ ਵਾਲੀ, ਨਹਿਰੀ ਪਾਣੀ ਕੱਢੂ ਮੋਟਰ, ਇਹਦਾ ਹੋ ਜਾਂਦਾ।
ਫੱਟੀ ਫੱਟੀ ਬਦਲਣੀ ਪਊਗੀ ਇਹ।
ਥੋੜੀ ਫੱਟੀ ਹਿਲਾ ਦਿੰਦੇ ਆ, ਪੀਲੀ ਪਈ
ਹੈਂ?
ਥੋੜੀ ਫੱਟੀ ਹਿਲਾ ਦਿੰਦੇ। ਰਾਜੂ ਮੱਕ 'ਚ ਵੀ ਛੱਡ ਲਈ ਓਏ, ਆ ਛੋਟੇ ਮੱਕ 'ਚ ਵੀ ਛੱਡ ਲਈ ਨਾਲ ਛੋਟੇ 'ਚ। ਹਾਂ, ਉਹਦੀਆਂ ਪਾਈਪਾਂ ਖੋਲ ਦੇ, ਲੱਗਿਆ ਨਹੀਂ ਕੱਲ ਯਾਰ।
ਇੱਕ ਪੈਰ ਛੱਡ ਲਓ।
ਕਈਆਂ ਕਿਹਨੇ ਰੱਖੀਆਂ ਸਿੱਧੀਆਂ ਕਰਕੇ ਓਏ? ਐ ਚ ਕੀ ਸੀਗਾ, ਤੇਲ ਤੂਲ ਐ ਚ ਓਏ?
ਇਹ ਜੋ ਉਹਦੇ ਪਾਇਆ ਵੀ ਲਾਲ ਘੋੜਾ ਬੈਰਨ ਬੂਰਨ ਦੀ ਮਸ਼ੀਨ ਤੋਂ ਵਧੀਆ
ਬਾਹਰ ਹੀ ਪਿਆ ਫਿਰ।
ਖਰਾਬ ਹੀ ਕੁੱਤੇ ਹੋ ਜਾਣ।
ਅੱਛਾ,
ਹੁਣ ਅਸੀਂ ਥੱਲੋਂ ਪਹਿਲਾਂ ਆਹ ਮੋਟਾ ਮਾਲ ਲਾ ਕੇ ਪਾਣੀ ਮਾਰ ਕੇ ਤਾਂ ਉਹਦੀ ਲਾ
ਓਏ ਹੋਏ, ਹੈ ਪਾਣੀ ਮਾਰਾਂਗੇ ਕਿਹੜਾ ਮੋਟਾ ਜਿਹਾ ਲੈ ਜੀ।
ਕਿਵੇਂ ਲੱਗਦੀ ਹੈ ਮੂੰਗੀ ਦੇਖ ਕੇ?
ਮੂੰਗੀ ਠੀਕ ਆ, ਕੁਛ ਨਹੀਂ ਸੁੰਡੀ ਸਾਂਡੀ ਤਾਂ ਹੈ ਨਹੀਂ ਯਾਰ। ਮੈਂ ਬੈਠ ਕੇ ਵੀ ਦੇਖੀ ਆ ਪੂਰੀ।
ਇਹ ਕਰ ਦੇ।
ਸੁੰਡੀ ਹੈ।
ਨਾ ਨਾ, ਇਹ ਮੱਛੀ ਪਤਾ ਕਾਹਦੇ ਨਾਲ ਸੁੰਡੀ ਨਾਲ ਨਹੀਂ ਮੱਛੀਆਂ ਯਾਰ, ਮੱਛੀ ਆ ਯਾਰ, ਮੰਨ ਜਦੋਂ ਗੱਲ
ਹੂੰ ਪਾਣੀ ਭਾਲਦੀ।
ਚੱਲ ਵੇਹਨੇ ਆਏ ਤਾਂ
ਇੱਕ ਵੀ ਕਿਤੇ ਵੀ ਮੈਂ ਮੈਂ ਬੈਠ ਬੈਠ ਕੇ ਦੇਖਿਆ ਪੱਤੇ ਫਰੋਲ ਕੇ।
ਆ ਤੂੰ ਐਂ ਦੇਖ ਰਿੰਪੀ, ਉੱਥੇ ਮੂੰਗੀ ਆ ਬੀਜੀ ਹੈ, ਹੁਣ ਆਹ ਮੂੰਗੀ ਅੱਗ ਲੱਗਣੇ ਕਰਕੇ ਨਹੀਂ ਦਿਸੀ ਹੈ, ਉਹ ਸੰਦਰੇ ਲੁਕੀ ਪਈ ਹੈ।
ਹਾਂ ਨਹੀਂ ਹੈ ਤਾਂ ਹੈ ਤਾਂ ਊਂ ਉਹ ਤਾਂ ਕੋਈ ਨਹੀਂ।
ਆਹੋ, ਆਹ ਚੱਕਰ ਹੈ, ਹੋਰ ਕੋਈ ਨਹੀਂ ਹੈਗੀ।
ਹੁਣ ਆਹ ਧਿਆਨ ਕੇ ਦੇਖ ਤੂੰ, ਇੰਨਾ ਵੀ ਤਾਂ ਬਹੁਤ ਹੈ।
ਹਾਂ
ਉਹ ਵੀ ਥੋੜਾ ਤੂੰ ਆ ਢਾਈ ਕੇ ਲਾ ਕੇ ਦੇਖ।
ਗੋਲੂ ਗੋਲੂ ਦਾ ਮੈਂ ਅਠਾਰਾਂ ਕਿਲੋ ਦਾ ਪਾਇਆ, ਅਠਾਰਾਂ ਕਿਲੋ ਦਾ ਪਾਇਆ ਗੋਲੂ,
ਹਾਂ
ਗੋਲੂ ਨੇ
ਹਾਂ,
ਆਪਾਂ ਪਾਇਆ ਚੌਦਾਂ ਕਿਲੋ, ਸਾਢੇ ਚੌਦਾਂ।
ਚਾਰ ਕਿਲੋ ਵੱਧ ਆ ਫਿਰ।
ਆ ਮੂੰਗੀ ਪੂਰੀ ਦੇਖ ਕੇ ਆ ਤੂੰ ਢਾਈ ਕਿੱਲੇ ਦਾਣੇ ਨਾਲ ਦਾਣਾ।
ਹੁਣ ਉਹ ਵੀ ਹਾਂ ਉਹ ਵੀ ਹੋਰ ਲਈ ਆਊਗੀ।
ਹਾਂ,
ਦਸ ਕਰਿਆ ਖੜ ਜਾ ਤੁਸੀਂ ਮੂੰਗੀ ਦੇ।
ਮੈਂ ਮਾੜਾ ਦੇਖ ਕੇ ਆਉਣਾ ਇਹਨਾਂ ਤੇ ਮਾਰੇ।
ਮੈਂ ਬੈਠ ਬੈਠ ਦੇਖ ਕੇ ਸੁੰਡੀ ਮੈਨੂੰ ਤਾਂ ਟੱਕਰੀ ਨਹੀਂ ਕਿਤੇ।
ਗੋਹੇ ਨਾਲ ਕਾਹਦੇ ਨਾਲ ਲਿਬੜ ਕੇ ਪੈਰ ਓਏ?
ਇੱਧਰ ਆ ਜਾ ਰਿੰਪੀ, ਬਾਹਰ ਨਿਕਲ ਕੇ ਹੱਥ ਫੜ
ਖਾਲ ਚੋਂ ਬੰਦਾ ਕੱਢਣਾ ਪੈਂਦਾ ਦੇਖ, ਬੋਝ ਲੋ
ਇੱਥੇ ਰੱਖ ਛੱਡ ਦੇ।
ਕੁਛ ਨੀ ਪਾ ਕੇ।
ਟੋਸ਼ਨ ਪਾ ਕੇ।
ਵੱਡੀ ਬੌਂਕਰ ਲਿਆ ਕੇ ਲਿਖ ਕੇ ਰੱਖੀਏ ਕੱਲ ਨੂੰ ਯਾਰ। ਇੱਕ ਦੂਜਾ ਝਾੜੂ ਅੰਦਰ ਮਾਰਨ ਵਾਲਾ ਤੇ ਇੱਕ ਬੌਂਕਰ ਵੱਡੀ। ਕੋਠੇ ਸਾਫ ਸਫਾਈ ਦਾ ਹੋਵੇ। ਹੁਣ ਤਾਂ ਝੋਨਾ ਲੱਗਣਾ, ਇੱਥੇ ਹੀ ਰਹਿਣਾ। ਕਿਆ ਕਹਿੰਦਾ ਭਾਊ?
ਹੈਂ?
ਭਾਊ ਮਾਰ ਰਿਹਾ ਬੌਂਕਰ ਬੜੀ ਬਰੀਕੀ ਨਾਲ ਵੱਡੀ ਬੌਂਕਰ।
ਕੀ ਕਹਿੰਦੇ, ਬੌਂਕਰ ਨਾ ਮਾਰੋ?
ਨਹੀਂ, ਬੌਂਕਰ ਮਾਰਨੀ ਜ਼ਰੂਰੀ ਹੈ ਯਾਰ।
ਜ਼ਰੂਰੀ ਹੈ।
ਖੜਾਉਣ ਦਾ ਹੀ ਖੜਾ ਸਕਦੇ ਸੀਗੇ, ਫਿਰ ਕਿੰਨੇ ਕੁ ਸਾਲ ਚੱਲੂ ਇਹ?
ਹੂੰ ਸਹੀ।
ਹੈਂ, ਜਿੰਨੀ ਸਾਫ ਸਫਾਈ ਰਹੂ ਉਨੀ ਸੰਦ ਵੱਧ ਚੱਲੂ।
ਵਰਤ ਵੀ ਫੇਰ ਕਰਦਾ।
ਹੂੰ
ਆਪਾਂ ਰੇਹ ਪਾਈ ਆ, ਹੁਣ ਜਾ ਕੇ ਆਪਾਂ ਨਹਾਵਾਂਗੇ ਵੀ ਆਪਣੇ ਆ ਰੇਹ ਲੱਗੀ ਹੋਈ ਆ, ਮਲ ਮਲ ਕੇ ਨਹਾਵਾਂਗੇ, ਐਂ ਸਾਫ਼ ਕਰਾਂਗੇ। ਇਹ ਵੀ ਅਕਸਰ ਉਹੀ ਚੀਜ਼ ਆ।
ਹਾਂ, ਤੇ ਆ ਜੀ ਕਾਂਗਰਸੀ ਘਾਹ, ਇਹ ਪੱਟਣਾ ਬਹੁਤ ਜ਼ਰੂਰੀ ਹੈ। ਜਿੱਥੇ ਵੀ ਤੁਹਾਨੂੰ ਮਿਲਦਾ ਇਹਨੂੰ ਪੱਟੋ, ਜ਼ਰੂਰ ਪੱਟੋ, ਕਿਉਂਕਿ ਜਦੋਂ ਤੁਸੀਂ ਪੱਟੋਗੇ ਸੇਵਾ ਹੈ ਇੱਕ ਤਰ੍ਹਾਂ ਦੀ, ਕਿਉਂਕਿ ਇਹ ਬਹੁਤ ਘਾਤਕ ਬਿਮਾਰੀ ਨੂੰ ਇਹ ਉਹ ਕਰਦਾ।
ਇਹ ਬਾਈ।
ਇਹ ਦਮਾ ਹੋ ਗਿਆ, ਕੈਂਸਰ ਹੋ ਗਈ, ਕਈ ਬਿਮਾਰੀਆਂ ਜਿਹੜੀਆਂ ਇਹ ਫੈਲਾਉਂਦਾ। ਤੇ ਸਪਰੇਅ ਸਪਰੂ ਵੀ ਕਰਦੇ ਹੁੰਦੇ ਆ, ਸਪਰੇਅ ਨਾਲ ਮਰਦਾ ਨਹੀਂ ਇਹ। ਆਹ ਵੱਢ ਕੇ ਸਾਰਾ ਘਾਹ ਯਾਰ।
ਹੂੰ
ਖੇਤ ਆਏ ਬਾਹਲੇ ਦਿਨਾਂ ਬਾਅਦ ਅੱਜ। ਉਹ ਮੂੰਗੀ ਨਾਲ ਗੱਲਾਂ ਕਰੀ ਜਾਂਦਾ ਖੜਾ।
ਹਾਂ, ਮੂੰਗੀ ਨਾਲ ਗੱਲਾਂ ਕਰਨੀਆਂ।
ਇਦਾਂ ਪੈਰਾਂ ਨੂੰ ਰਗੜੋ ਘਾਹ ਨਾਲ, ਖੂਬਸੂਰਤੀ ਕਾ ਰਾਜ ਗਰਾਸ। ਸਾਰਾ ਦਿਨ ਗੋਹਾ ਲਾਓ ਪੈਰਾਂ ਤੇ, ਸ਼ਾਮ ਨੂੰ ਇਦਾਂ ਧੋ ਦਿਓ, ਤੁਹਾਡੇ ਪੈਰ ਫੈਰਨ ਲਵਲੀ ਤੋਂ ਵੱਧ ਚਮਕਣਗੇ। ਇੱਕ ਕਰੋੜ ਦੀ ਸ਼ਰਤ ਅਸੀਂ ਲਾਉਣੇ ਆ, ਫੈਰਨ ਲਵਲੀ ਲਾਉਂਦੀ ਹੈ ਇੱਕ ਕਰੋੜ ਦੀ, ਦਸ ਵੀ ਲਾਉਣੇ ਆ। ਆਹ ਦੇਖ, ਬਣ ਗਈ ਨਾ ਗੱਲ। ਘਾਹ ਦੀ ਕੁੱਚੀ ਬਣਾਓ।
ਨਾ ਸਿੱਧਾ ਮਾਰਦਾ ਨਹੀਂ।
ਉਹ ਪਹਿਲਾਂ ਸਾਈਡਾਂ ਤੋਂ ਉਹ ਕਰਨ ਦਾ
ਉਹਦਾ ਵਿੱਚੋਂ ਬਣਾ ਲਗੇ ਗੱਲ।
ਮੌਂਕਰ ਹੀ ਬਣਾਵਾਂ, ਸਾਈਡਾਂ ਤੇ ਮਾਰ ਦੇਣਾ।
ਆ ਕੰਡਿਆਂ ਨੂੰ ਪਾ ਦੇ।
ਲਿਆਵਾਂ ਕੋਈ ਗਿੱਲਾ ਕਰ ਦੇ ਸਾਰੇ ਨੂੰ।
ਹੁੜੀ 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 ਹੁੜੀ।
ਆਹੀ ਮਾਰਾਂਗੇ।
ਹੈਂ? ਇਹ ਬਹੁਤ ਘਰੇ ਕੱਪੜੇ ਹੀ ਮਾਰ ਦੇਣੇ ਉੱਥੇ।
ਕਹਿੰਦਾ ਗੈਰੀ ਬੂਟਰ ਇੱਕ ਸੌ ਨੱਬੇ ਚੱਕੀ ਜਾਂਦੇ ਆ ਕਹਿੰਦੇ।
ਤੂੰ ਟਿਕਾ ਦੇਗਾ ਬਠਿੰਡੇ ਵਾਲੇ ਨਾਲ।
ਪਰ ਇਹ ਮਾੜਾ ਜਿਹਾ ਓਏ ਫਿਰਤਾ ਸੀਗਾ। ਕਹਿੰਦਾ ਇੱਕ ਸੌ ਨੱਬੇ ਚੱਕੀ ਜਾਂਦੇ ਆ, ਕਹਿੰਦਾ ਗੈਰੀ ਬੂਟਰ। ਕਹਿੰਦਾ ਤੂੜੀ ਕੀ ਰੇਟ ਚਕਾਈ ਐ ਪੁੱਛਦਾ ਸੀ। ਹੈਂ, ਉਹਦਾ ਮੈਂ ਗੈਰੀ ਬੂਟਰ ਵਾਲੇ ਕਹਿੰਦੇ ਇੱਕ ਸੌ ਨੱਬੇ ਚੱਕ ਲਾਂਗੇ। ਮੈਂ ਤਾਂ ਚਕਾ ਦੀ ਭਰਾ, ਪਹਿਲਾਂ ਗੱਲ ਹੋਈ ਸਾਡੀ ਤਾਂ। ਇਹਨੇ ਤਾਂ ਰੱਖੀ ਨੀ ਆਪਣੇ ਤਾਂ।
ਲਓ ਜੀ, ਮਾਰਦੇ ਪਾਣੀ ਉਹ ਮੁੰਡਿਆ, ਸਾਈਡਾਂ 'ਤੇ ਰਹਿ ਗਈ ਨਾ। ਪ੍ਰੈਸ਼ਰ ਬਣਾ ਗੱਲ ਬਣਦੀ ਹੈ ਗੱਲ।
ਆ ਇੱਥੇ ਮਾਰ ਦੇ।
ਐਂ ਕਰ, ਤੂੰ ਤੂੰ ਮਾਰ ਕੇ ਲਿਆ ਪਾਣੀ ਸਿੱਟਾਂ ਮੈਂ, ਜਦੋਂ ਐਂ ਮਾਰਦੇ ਆ ਕੁਚੀ
ਹੈਂ? ਹਾਂ ਹਾਂ ਹਾਂ।
ਇਹਦਾ ਪਾਣੀ ਹੋ
ਇਹਨਾਂ ਦਾ ਘਾਹ ਲੈ ਲਾ,
ਨਹੀਂ
ਪਰਾਲੀ ਦਾ ਚੱਕ ਲੈਂਦਾ, ਉਹ ਵਧੀਆ ਹੋਣਾ ਜੀ। ਹੱਟ ਪਾਣੀ ਮੁੜਿਆ ਉਹ ਜਾਂ ਮੈਨੂੰ ਫੜਾ ਮਾਸਟਰ।
ਗੱਲ ਇੱਕ ਨੂੰ ਦੇਖਦਾ ਹੈ ਨਹੀਂ। ਪਾਣੀ ਦੋ ਨਹੀਂ ਕਰਾ ਪੀ ਲਈਏ ਤਾਂ।
ਕਿਹੜਾ ਊਂ ਪਾਣੀ ਮਾ ਗਿੱਲਾ ਕਰਕੇ ਮਾਰਦਾ ਕੱਪੜਾ, ਬਾਅਦ ਚ ਪਾਣੀ ਮਾਰ ਦਾਂਗੇ।
ਥੱਲੇ ਵਗ ਜਾਣਾ ਪਾਣੀ ਫਿਰ।